ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 8,2493 802 493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਂਸਲ ਕਰ ਰਹੀ ਹੈ ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4G ਜੋੜੀ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਉਹ ਰੈਸ਼ਨ ਤੋਂ ਵਾਂਝਾ ਹੋ ਜਾਊਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ तो जो दूजे पास वोट चोर तो बाद हम राशन चोर भी बन गया वोट चोरी का तो आ गया सामने सारा कुछ तो मानयोग कोर्ट ने भी कहता हूँ राशन भी चोरी करने के साथ। और पंजाब का राशन असू पैदा करके दें ਲੱਖ 2493 ਆਰਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ ਇਹਦਾ ਕਰਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ 4 ਪਹੀਆਂ ਵਾਲੇ ਵਾਹਨ ਨੇ ਜੀਰੇ ਕੋਲ 4 ਪਈਆਂ ਵਾਲ ਬਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ 2.5 ਲੱਖ ਤੋਂ 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ ਤੇ ਜੇ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟ ਐਵਰ ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਸਰਕਾਰੀ ਨੌਕਰੀ ਤੇ ਲੱਗਣਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ ਉਹ ਸ਼ਹਿਰ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕੀ ਹੋ ਬਣੂਗੇ ਜੀ ਜਿਹੜੇ ਜਿੱਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਇੱਕ ਵੀ ਕਾਰ ਨਹੀਂ ਘਟਣ ਦੇਣਾ ਸੀ ਨਾ ਹੀ ਅਸੀਂ ਕਿਸੇ ਬੰਦੇ ਨੂੰ ਪੋਕਾ ਰਹਿਣ ਦੇਣਾ ਨਾ ਹੀ ਕੋਈ ਚੁੱਲਾ ਮੈਂ ਅਕਸਰ ਕਹਨਾ ਕਿ ਨਾ ਹੀ ਕਿਸੇ ਚੁੱਲੇ ਦੀ ਅੱਗ ਬੁਝਣ ਦੇਣੀ ਆ ਆ ਇਹਨਾਂ ਦੀ ਕਰਤੂਤਾ ਨਹੀਂ ਜੀ ਕੀ ਜਵਾਬ ਦੇਣਗੇ ਜਨਾਬ ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਆ ਆ ਸਕੀਮ ਦੱਸਣਗੇ ਆ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਆ ਸਾਡੇ ਕੋਲ ਡਾਟਾ ਪਿਆ ਸਾਰਾ ਅਸੀਂ 1 ਕਰੋੜ 53 ਲੱਖ ਲਾਪਾਤਰੀ ਨੇ ਕਣਕ ਵੰਡੀ ਜਾ ਰਹੀ ਉਹਨਾਂ ਨੂੰ ਹਨਾ ਤਿੰਨ ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ ਬਾਕੀ ਸਾਨੂੰ ਟਾਈਮ ਤਾਂ ਦਿਓ ਨਾ ਤੁਸੀਂ ਐ ਕਿਵੇਂ ਕੱਟ ਕੱਟ ਦੋਗੇ ਜੀ ਇੱਕ ਕਾਰਡ 6 ਮਹੀਨੇ ਦਾ ਟਾਈਮ ਵੀ ਮੰਗੇ ਚਿੱਠੀ ਲਿਖ ਰਹੇ ਆ ਕੇਂਦਰ ਸਰਕਾਰ ਨੂੰ ਮੈਂ ਫੇਰ ਉਹੀ ਕਹਿਣਾ ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ ਪੱਖਾ ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ ਤੁਹਾਡੇ ਕੋਲ ਤਾਂ ਸਕੂਟਰ ਹੈ ਤੁਹਾਡੇ ਤਾਂ ਘਰ ਪੱਕਾ ਹੈ ਆਪ ਹੀ ਬਲੱਸ ਸਕੀਮ ਬਣਾਉਂਦੇ ਆ ਉਜਵਲਾ ਸਕੀਮ ਜਿੱਜ ਕੀ ਕਰਦੇ ਆ ਅ ਗੈਸ ਸਿਲੰਡਰ ਤੇ ਚੁੱਲਾ ਦਿੰਦੇ ਆ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਵਾਸ ਯੋਜਨਾ ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲਾ ਹੈ ਇਸ ਕਰਕੇ ਤੁਸੀਂ ਇਹ ਚ ਆਉਂਦੇ ਨਹੀਂ ਆਪ आप, ਆਪ स्कीम ਦਿੰਦੇ ਆਪੀ ਉਸ ਕਰਟਰੀਰੀ ਨੂੰ ਐਂਟੀ ਹੋ ਜਾਂਦੇ ਕਾਊਂਟਰ ਕਰਦੇ ਉਹਨੂੰ ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ ਕਣਕ ਸਾਡੀ ਜਾਂਦੀ ਹੈ ਜੀ ਸਾਡੀ ਕਣਕ ਕੱਟੀ ਜਾਂਦੇ ਹੋ 32 ਲੱਖ ਬੰਦਾ ਪਰ ਜਿਹੜਾ ਪ੍ਰਭਾਵਿਤ ਹੋਊਗਾ ਜੀ 8 ਲੱਖ ਪਰਿਵਾਰ ਸੈਂਟਰ ਸਰਕਾਰ ਦੀ ਸਕੀਮ ਹੈ ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇਹਨਾਂ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋ ਰਹੇ ਹਾਂ ਇੱਕ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਾਂ ਪੰਜਾਬ ਦੇ ਇੱਕ ਵੀ ਘਰ ਨਹੀਂ ਆਉਣਾ ਜੀ ਕਿਉਂਕਿ ਕਹਿੰਦੇ ਇੱਕ ਵੀ ਟਪਕ ਲੱਗੀ ਹੋਈ ਐ ਤਾਂ ਤੁਸੀਂ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਕੋਲੇ ਸਕੂਟਰ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਫਿਰ ਪੰਜਾਬ ਦਾ ਕੋਈ ਕਰ ਵੀ ਨਹੀਂ ਆਉਣਾ ਇਹਦੇ ਵਿੱਚ ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਐਦਾਂ ਦਾ ਹੋਵੇ ਇਹਨਾਂ ਦਾ ਕਰਟੇਰੀਆ ਜਿਹੜਾ ਬਣਾਇਆ ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨ ਦੀ ਮਾਲਕੀ ਜਿਹੜੀ ਹੈ 24000 97 ਬੰਦੇ ਵੀ ਜਿਹੜੇ ਰਾਸ਼ਨ ਵੀ ਲੈਂਦੇ ਹੁਣ ਆਪਾਂ ਪਿੰਡਾਂ ਵਾਲੇ ਆ ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਰਾਂ ਹੁੰਦੀ ਸੀ ਜੀਪਾ ਹੁੰਦੀ ਸੀ ਹੁਣ ਤਾਂ ਰੇ ਕਰੀ ਜੀ ਪਰ ਪ੍ਰੋਬਲਮ ਇਹ ਹੈ ਨਾ ਉਹ ਜਿਹੜੇ ਭਾਈ ਦੇ ਨਾਂ ਤੇ ਐ ਕੀ ਉਹ ਉਹ ਨਾ ਰਹਿੰਦਾ ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ ਇੱਕ ਖੇਤੀ ਕਰਦਾ ਮੇਰੇ ਆਪਣੇ ਘਰੇ ਕਰਦਾ ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ ਸਕੇ ਭਾਈ ਇੱਕ ਭਾਈ ਨੂੰ ਪੜਾ ਲਓ ਇੱਕ ਨੂੰ ਖੇਤੀ ਵਾਸਤੇ ਰੱਖ ਲਓ ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤੇ ਮੇਰੇ ਚਾਚੇ ਦਾ ਕਿ ਕਸੂਰ ਹੈ ਵਿੱਚ ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਤਾਂ ਮੇਰੇ ਚਾਚੀ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ ਸੋ ਇਹਦਾ ਸਖਤ ਵਿਰੋਧ ਕਰਦੇ ਆ 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁਖਾ ਰੱਖਣਾ ਚਾਹੁੰਦੇ ਨੇ ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੌਣ ਸਹੀ ਹੈ ਕੌਣ ਗਲਤ ਹੈ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਓੜੀਆਂ ਨਹੀਂ ਮੰਗਦੇ ਅਸੀਂ ਸਾਰੇ ਦੇਸ਼ ਦਾ ਭਰਦੇ ਆ ਤਾਂ ਅਸੀਂ ਸਾਡਾ ਹੱਕ ਬਣਦਾ ਹੈ ਇਹ ਇਹ ਵਿਸ਼ਾ ਜਿਹੜਾ ਇਹ ਮੈਂ ਕੇਂਦਰ ਕੋਲੇ ਵੀ ਉਠਾਉਂਗਾ ਪਰ ਇੰਨਾ ਮੈਂ ਤੁਹਾਨੂੰ ਦੱਸ ਦਿਨਾਂ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਮੈਂ ਮੈਂ ਇਸ ਕੁਰਸੀ ਤੇ ਬਿਰਾਜਮਾਨ ਹ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ ਤਾਂ ਮੈਂ ਕਿਸੇ ਵੀ ਘਰ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਵਾਂਗਾ ਚਾਹੇ ਜੋ ਮਰਜ਼ੀ ਕਰੀਏ ਜਿਵੇਂ ਮਰਜੀ ਅਸੀਂ ਜਿੱਥੋਂ ਮਰਜੀ ਕਣਕ ਤਾਂ ਸਾਡੀ ਹੈ ਤੇ ਸਾਡੀ ਉਹ ਕਣਕ ਸਾਨੂੰ ਹੀ ਸਾਥੂ ਲੈ ਕੇ ਸਾਨੂੰ ਹੀ ਰੋਕੀ ਜਾਂਦੇ ਸੋ ਜੋ ਮਰਜੀ ਸਾਨੂੰ ਫੂਡ ਸਪਲਾਈ ਵਾਸਤੇ ਜਾਂ ਪੰਸਪ ਜਾਂ ਪਨ ਗ੍ਰੇਨ ਨਾਲ ਗੱਲ ਕਰਨੀ ਪਵੇ ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕਰਾਈਟੇਰੀਆ ਚੁਣਿਆ ਹੈ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਣੇ ਹੋ ਤਾਂ ਕੱਲ ਨੂੰ ਤੇ ਇਹ ਕਹਿ ਦਿੰਨਗੇ ਵੀ ਤੁਸੀਂ ਸਾਹ ਲੈਣੇ ਹੋ ਤੁਹਾਡੇ ਕੋਲ ਤਾਂ ਆਕਸੀਜਨ ਹੈ ਤੁਹਾਡੇ ਕੋਲ ਆਕਸੀਜਨ ਹੈਗੀ ਤੁਹਾਡੇ ਕੋਲ ਤਾਂ ਤੁਹਾਨੂੰ ਨਹੀਂ ਮਿਲਣਾ ਕੁਝ ਪੰਜਾਬੀਆਂ ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਆ ਜਿਹਾ ਆਪਾਂ ਕਹਿੰਦੇ ਆ ਕਿ ਆਪਾਂ ਥੋੜਾ ਜਿਹਾ ਅਪਰੇ ਹੈ ਕਿਉਂਕਿ ਪੰਜਾਬ ਅਮੀਰ ਸੂਬਾ ਗਿਣਿਆ ਜਾਂਦਾ ਸੀ ਵਰਤਖਰ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ ਲੱਗੇ ਹੋਏ ਆ ਫੇਰ ਵੀ ਦੁਬਾਰਾ ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮਾની ਪਾਰਟੀ ਦੀ ਜਿਹਨੇ ਸਰਕਾਰ ਹੈ ਅਸੀਂ ਗਰੀਬਾਂ ਦੇ ਹੱਕ ਚ ਗਰੀਬਾਂ ਦੇ ਪੱਖ ਚ ਹਮੇਸ਼ਾ ਖੜੇ ਆ ਦਿੱਲੀ ਦੇ ਵਿੱਚ ਅੱਜ ਛੁੱਗੀਆਂ ਢਾਈਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਕਰਨ ਲੱਗ ਪਏ ਨੇ ਤੇ ਫੇਰੇ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਬਿਸ਼ਪ ਗੁਰੂ ਬਣਾ ਦਾਂਗੇ ਐਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਤੁਸੀਂ ਲੋਕਾਂ ਦੀ ਰੋਟੀ ਕੱਟ ਕੇ ਲੋਕਾਂ ਦੇ ਮੂੰਹੋਂ ਬੁਰਕੀ ਖੋ ਕੇ ਤੁਸੀਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਸਾਨੂੰ ਸੋ ਇਸ ਵਿਸ਼ੇ ਤੇ ਮੈਥੋਡ ਨਾਲ ਅੱਜ ਕੱਲ੍ਹ ਕਰਨੀ ਚਾਹੀਦੀ ਕੋਈ ਤੁਹਾਡਾ ਸਵਾਲ ਹੈ ਤਾਂ ਮੰਦਸ ਤੁਸੀਂ ਇੱਕ ਸਵਾਲ ਪੁੱਛਿਆ ਕਿ 6 ਮਹੀਨੇ ਪਰਵਾਹ ਲਈ ਕਿਹਾ ਜਗਾ 6 ਮਹੀਨੇ ਉਹਦੇ ਵਿੱਚ ਤੁਸੀਂ ਕੁਝ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ ਅਸੀਂ ਆ ਅਸੀਂ ਕਾਸੀ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ ਇਹ ਕੌਣ ਨੇ ਕਹਿਆ ਉੱਥੋਂ ਚੈੱਕ ਕਰਨ ਵਾਲੇ ਅਕੇ ਜੀ ਅਸੀਂ ਫਲਾਨਾ ਥਾਮੋ ਏਆਈ ਤੋਂ ਡਾਟਾ ਲੈ ਲਿਆ ਉਹਦੇ ਵਿੱਚ ਆਹਾ ਹੈ ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ ਮੈਂ ਜਿਵੇਂ ਕਹਾਂ ਕਿ ਇੱਕ ਭਾਈ ਕੋਲੇ ਕਾਰ ਹੈ ਉਹ ਭਾਈ ਅਲੱਗ ਹੋ ਗਿਆ 加ੜ ਉਹ ਦਿਨਾਤੇ ਤਾਂ ਬਾਕੀ ਪਰਿਵਾਰ ਦੇ ਕੀ ਕਸੂਰ ਹੈ ਜ ਮੈਂ ਆਪਣੇ ਪਰਿਵਾਰ ਦਾ ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ ਫੂਡ ਸਪਲਾਈ ਸਰ ਵੀ ਐ ਬਾਰੇ ਮੇਰੇ ਕੋਲ ਹੈ ਜੀ ਕਿ ਸਾਡੇ ਕਿਹੋ ਜਿਹਾ ਅਸਲ ਪਰਿਵਾਰ ਆਇਆ ਜੇ ਮੈਂ ਨੰਬਰ ਤੋਂ ਬੰਦ ਕਰ ਦਿੰਦੇ ਨੇ ਫੋਨ ਕੋਲ ਤੋਂ ਨਾ ਪੇ ਕਰ ਨੀ ਅਸੀਂ ਜੇ ਮਰ ਜੀ ਕ ਕਣਕ ਤਾਂ ਸਾਡੀ ਹੈ ਨੀ ਜੋ ਵੀ ਜੋ ਵੀ ਹੋਊਗਾ ਅਸੀਂ ਭੁੱਖੇ ਥੋੜੀ ਮਰਨ ਦੇ ਮੰਗ ਲੋਕਾਂ ਨੂੰ ਬਿਲਕੁਲ ਅਸਲ ਸਪੇਸ ਕੋਲ ਦਿੱਕਤ ਉਹ ਸੈਂਟਰ 643 ਸਪੇਸ ਦੀ ਖਤਰੀ ਆਪਣੇ ਆਕੇ ਹੋ ਕੀ ਕਰੋਗੇ ਕਿਹੜਾ ਕਿਹੜਾ ਨਹੀਂ ਉਹ ਨਿਕਲ ਰਿਹਾ ਦੇਖੋ ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਉਹ 10 ਲੱਖ ਮੀਟ੍ਰਿਕ ਟਨ ਐਵਰੀ ਮੰਥ ਜਿਹੜਾ ਨਿਕਲ ਰਿਹਾ ਤੇ ਅਸੀਂ ਸਪੇਸ ਬਣਾ ਲਾਂਗੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਝੋਨੇ ਵਾਸਤੇ ਰੈਡੀ ਆ ਕੋਈ ਅਸੀ ਗੱਲ ਕਹਤਾਂ ਨਹੀਂ ਜੀ ਨਹੀਂ ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ ਤੁਹਾਡਾ ਫੋਨ ਨੰਬਰ ਦਿਓ ਤੁਹਾਡਾ ਪੈਨ ਕਾਰਡ ਦਿਓ ਹਾਂ ਜੀ ਅੱਜ ਆ ਜਿਹੜਾ ਵੋਟ ਚੋਰ ਵੋਟ ਚੋਰੀ ਹੋਰ ਕੀ ਹੈ ਤੇ ਆ ਯੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਐਨੇ ਲੱਖਾਂ ਕਾਰਡ ਕੱਟ ਰਹੇ ਹਾਂ ਇਹ ਜੋ ਯੋਜਨਾ ਵੀ ਉਹਨਾਂ ਦੀ ਹੈ ਨਾ ਇਸ ਵਾਰ ਪੰਜਾਬ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੋਗੇ ਭਾਜਪਾ ਜਵਾਬ ਦੇਵੇਗੀ ਜੀ ਇਹ ਕਿ ਆ ਯੋਜਨਾ ਕਦੋਂ ਦੱਸੋਗੇ ਦੱਸੋ ਲੋਕਾਂ ਦਾ ਪੈਨ ਕਾਰਡ ਲੋਕਾਂ ਦੀ ਤੁਸੀਂ ਆਧਾਰ ਕਾਰਡ ਹੈ ਅਚਾ ਇਹ ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਇਤ ਹੋਈ ਹੈ ਅਕੇ ਜੀ ਉਹ ਆਧਾਰ ਕਾਰਡ ਨੂੰ ਅਸੀਂ ਮੰਨਦੇ ਨਹੀਂ ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ ਬੱਚਾ ਜੰਮਦਾ ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ ਬੱਚਾ ਪੈਦਾ ਹੋਵੇ ਕਹਿੰਦੇ ਆਧਾਰ ਕਾਰਡ ਬਣਾਓ ਬੱਚੇ ਦਾ ਕਿਤੇ ਦਾਖਲਾ ਕਰਾਉਣਾ ਆਧਾਰ ਕਾਰਡ ਦਿਖਾਓ ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ ਹਾਂ ਜੀ ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ ਫਿਰ ਆਧਾਰ ਕਾਰਡ ਕਾ ਲਈ ਬਸਤੇ ਬਣਾਇਆ ਜੀ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ ਸੋ ਇਹ ਤਾਂ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਕਿ ਵੋਟ ਚੋਰੀ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਹੈ ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੋਹ ਨੂੰ ਲੱਗ ਗਿਆ ਜੀ ਸਫਰੀ ਇਹ ਪਹਿਲਾਂ ਵੀ ਕੀਤਾ ਹੋਣਾ ਇਹ ਤਾਂ ਹੁਣ ਤਾਂ ਫੜੇ ਗਏ ਨਾ ਕਈ ਵਾਰੀ ਕੀ ਹੁੰਦਾ ਨਾ ਕੋਈ ਟਰਾਂਸਫਾਰਮਰ ਚੋ ਤੇਲ ਕੱਢਦਾ ਫੜਿਆ ਜਾਂਦਾ ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦੇ ਮੈਂ ਮੋਟਰਾਂ ਚੋਰੀ ਕੀਤੀਆਂ ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ ਕਿੱਥੇ ਕਿੱਥੇ ਵਧਾਈਆਂ ਘਟਾਈਆਂ ਸੋ ਇਹਨਾਂ ਨੂੰ ਇਹਨਾਂ ਨੂੰ ਭੇਜਤਾ ਆ ਗਿਆ ਹੁਣ ਫੜੇ ਗਏ ਹੁਣ ਫੜੇ ਗਏ ਇਸੇ ਕਰਕੇ ਮੇਰੇ ਖਿਆਲ ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਫਿਰ ਕੀ ਹੁੰਦਾ ਵੋਟਾ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ ਵੀ ਪਬਲਿਕ ਹੀ ਸਾਡੀ ਹੋਊਗੀ ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ ਪਬਲਿਕ ਸਾਡੀ ਹੋਊਗੀ ਸਾਨੂੰ ਵੋਟਾਂ ਪਾਦਿਆ ਕਰੂਗੀ ਤੇ ਅਸੀਂ ਅਸੀਂ ਇਹ ਰਿਆ ਕਰਾਂਗੇ ਚੋਣ ਪ੍ਰਚਾਰ ਕਰਦੀ ਸੀ ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਫਾਰਮ ਪ੍ਰਵਾਏ ਸੀਗੇ ਮਹਿਲਾਵਾਂ ਨੂੰ ਤਾਂ ਫਾਰਮ ਪ੍ਰਵਾਏ ਸੀਗੇ ਫਿਰ ਉਹ ਕੀ ਸੀਗਾ ਤੇ ਇਸ ਇਹ ਗਲਤ ਕਿਸ ਤਰੀਕੇ ਹੈਗਾ ਇਹ ਉੱਤੇ ਵੀ ਸਵਾਲ ਚੱਕਦੇ ਨਹੀਂ ਕਹਿੰਦੇ ਕਿ ਫਾਰਮ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ ਉਹਦੇ ਅਨੁਸਾਰ ਇਹ ਕੈਂਪ ਹੈ ਤੇ ਉਹਦੇ ਹੀ ਐਗਜ਼ੀਕਟਿਵ ਦੇ ਥਰੂ ਜਿਹੜਾ CSC ਦੇ ਐਗਜ਼ੀਕਟਿਵ ਹੈਗੇ ਨੇ ਉਹਨਾਂ ਦੇ ਰੂਲ ਸਨ ਨਹੀਂ ਹੁਣ ਜਿਵੇਂ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਸੀ ਦੇਣਾ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਵਾਦਾ ਕੀਤਾ ਸੀ ਹਾਲਾਂਕਿ ਅਸੀਂ ਕਾਲੇ ਤਾਂ ਨਾਲਾ ਜਾ 15 ਲੱਖ ਖਾੜਾ ਨਹੀਂ ਕੀਤਾ ਹੈ ਨਾ ਉਹ ਤਾਂ ਮੁੱਕਰ ਗਿਆ ਉਹ ਤਾਂ ਕਹਿੰਦੇ ਜੁਮਲਾ ਸੀਗਾ 12 ਅਸੀਂ ਕਿਨੂੰ ਕਿਹੜੇ ਘਰ ਚ ਕੀਤੀਆਂ ਮਹਿਲਾ ਮਾਂ ਨੇ ਕਿੰਨਾ ਪੈਸਾ ਜਾਣਾ ਉਹਦਾ ਡਾਟਾ ਬਣਾਉਣਾ ਉਹ ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਦੇ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੇਰਾ ਵੋਟ ਨੰਬਰ ਕਿੰਨਾ ਹੈ ਤੇਰਾ ਫਿਰ ਵੋਟ ਕਿਨੂੰ ਪਾਉਣੀ ਹੋ ਇਹ ਹੀ ਪੁੱਛਦੇ ਆ ਕਿਨੂੰ ਪਿਛਲੀ ਵਾਰ ਪਾਈ ਸੀ ਮਤਲਬ ਇਹ ਤਾਂ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਉਹ ਉੱਥੇ ਹਮਲਾ ਹੈ ਤਾਂ ਫਿਰ ਇਹ ਤਾਂ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ ਕੀ ਹੋਇਆ ਸੀ ਉੱਥੇ ਆ ਆ ਕੱਢਦੀ ਆ ਛੱਡਦੀ ਆ ਕੱਢਦੀ ਆ ਛੱਡਦੀ ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ ਫਿਰ ਉਦੋਂ ਕੋਈ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ ਸੋ ਇਸ ਕਰਕੇ ਇਹ ਅਸਲ 'ਚ ਬੋਟਾਂ ਲੁੱਟਣ ਦੇ ਆਦਿ ਹੋ ਗਏ ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ ਜਿਹੜੀ ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ ਜਿਹਨੇ ਮਰਜ਼ੀ ਆਪਾਂ ਗਿਣ ਲਾਂ ਗਿਆ ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ ਫਿਰ ਕੀ ਯਕੀਨ ਕਰੋਗੇ ਤੁਸੀਂ ਨੇ ਸੁਪਰੀਮ ਕੋਰਟ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਦਸ ਤੱਕ ਇਹ ਤਬੀਦਾਰ ਕਰਨ ਤੁਹਾਨੂੰ ਮੰਨਣਾ ਪੈਣਾ ਮਾਨਯੋਗ ਸੁਪਰੀਮ ਕੋਰਟ ਨੇ ਕਹੇਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ ਕਿਹਦੀਆਂ ਕੱਟਦੇ ਨੇ ਜੀ ਇਹ ਇਹ ਤਾਂ ਪਤਾ ਲੱਗੇ ਕਿ ਗੱਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਝਦੇ ਨੇ ਇੱਕ ਇਕੱਲਾ ਇਹ ਨਹੀਂ ਹੈਗਾ ਇਹ ਵੀ ਮਤਲਬ ਵਿਰੋਧੀਆਂ ਨੂੰ ਇਹ ਤਾਂ ਆਪਣਿਆਂ ਨੂੰ ਵੀ ਮਾਝ ਦਿੰਦੇ ਆ ਸੋ ਇਸ ਕਰਕੇ ਆ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ ਚਿੱਠੀ ਵੀ ਲਿਖਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦੇਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੰਡੇਟ ਸਾਨੂੰ ਦਿੱਤਾ ਹੈ ਅਸੀਂ ਕਿਸੇ ਦਾ ਚੁੱਲਾ ਬੁਝਣ ਨਹੀਂ ਦੇਵਾਂਗੇ ਹਾਂਜੀ ਕਿਉਂਕਿ ਦਰਿਆਈ ਦਰਿਆਈ ਇਲਾਕਾ ਕਪੂਰਥਲੇ ਦਾ ਮੈਂ ਗਿਆ ਸੀ ਕੱਲ ਉੱਥੇ ਤੇ ਉੱਥੇ ਕਾਫੀ ਪਾਣੀ ਜਿਹੜਾ ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ ਤਾਂ ਛੱਡਿਆ ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ dete ਜੇ ਕੋਈ ਪਸ਼ੂ ਆਂਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ ਤੇ ਅ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ ਦੇਖੋ ਮਤਲਬ ਮਾਲਵੇ ਚ ਘੱਗਰ ਹੈ ਇੱਧਰ ਬਿਆਸ ਹੈ ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ ਕੋਈ ਨਾ ਕੋਈ ਏਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ ਇਹਨਾਂ ਦੇ ਨਾਲ ਚ ਪਾਣੀ ਆਉਂਦਾ ਹੁੰਦਾ ਇਹ ਵੀ ਪੱਕਾ ਪਤਾ ਹੈ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ ਹਣਾ ਪਹਿਲਾ ਮੰਗਰੋ 2-4 ਦਿਨ 5 ਦਿਨ 10 ਦਿਨ ਹੋ ਸਕਦੀ ਹੈ ਪਰ ਘਟ ਘਟੇ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤ ਆਪਣੇ ਆਉਂਦਾ ਨਹੀਂ ਕੋਈ ਪਾਣੀ ਪੰਜਾਬ ਦੀ ਬਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ ਹੁਣ ਜੇ ਰਾਜਸਥਾਨਾ ਨੂੰ ਪਾਣੀ ਚਾਹੀਦਾ ਚਾ ਲੈ ਲੈਣ ਹੁਣ ਕਿਉਂ ਨਹੀਂ ਬੋਲਦੇ ਹੋ ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ ਵੀ ਹਰ ਬਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ ਤੇ ਕਿਉਂਕਿ ਦਰਿਆ ਦਾ ਕਿਨਾਰ ਆਇਆ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ ਹਨਾ ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁਕ ਕਿੱਧਰ ਨੂੰ ਹੋ ਜੇ ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਇੱਥੇ ਇਤਜ਼ਾਮ ਕੀਤੇ ਸੀਗੇ ਕਹਿੰਦੇ ਹੁਣ ਜਦੋਂ ਇਹ ਸਫੇਰ ਹਲਾਦੇ ਹੋ ਜੇ ਬੜਗੇ ਉਹਨੂੰ ਇਤਜ਼ਾਮ ਦਿੱਥੇਵੇਂ ਪ੍ਰਤਾਪ ਸਿੰਘ ਭਾਈ ਜਾਨ ਕੋ ਕਹੇ ਹੜ ਕਿੱਥੇ ਆਏ ਹੋਏ ਨੇ ਉਹਨੂੰ ਥੋੜਾ ਜਿਹਾ ਡੈਮੋਗ੍ਰਾਫੀ ਦੇਖ ਲਓ ਕੱਲਾ ਉਧਰ ਕਾਦੀਆਂ ਕੋਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ ਹਨਾ ਕਹੇ ਇੱਥੇ ਆ ਕੇ ਦੇਖੋ ਜਿੱਥੇ ਕੱਸੀਆਂ ਬਣੀਆਂ ਨੇ ਜਿੱਥੇ ਚੋਏ ਬਣੇ ਨੇ ਉੱਥੇ ਹੜ ਨਹੀਂ ਆਏ ਇਹ ਬਿਆਸ ਦਰਿਆ ਤੇ ਹਰੀ ਦੇ ਪੱਤਨ ਦਾ ਜਿਹੜਾ ਇਲਾਕਾ ਹੈ ਹਣਾ ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ ਹਰ ਸਾਲ ਆਉਂਦਾ ਪਰ ਮੈਂ ਕਹਿੰਨ ਕਿ ਤਾਂ ਪੱਕਾ ਹੱਲ ਹੋਣਾ ਚਾਹੀਦਾ ਠੀਕ ਹੈ ਨਾ ਸੋ ਇਸ ਕਰਕੇ ਛੋਟੇ ਪਰ ਨੜੇ ਹਜੇ ਗੱਲਾਂ ਨਾ ਕਰ ਕੋਈ ਨੇ ਸਿਆਣੀਆਂ ਗੱਲਾਂ ਚੱਲੀ ਜਾਂਦੀਆਂ ਵਿੱਚ ਕਿੱਥੋਂ ਪ੍ਰਤਾਪ ਆ ਜਾਊਗਾ ਨੀ ਉਹ ਤਾਂ ਵਿਰੋਧ ਕਰਾਂਗੇ ਜੀ ਪੂਰਾ ਉਹ ਦਾ ਵਿਰੋਧ ਕਰਾਂਗੇ ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ ਨੇ ਹਜੇ ਤੱਕ ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ ਤੇ ਕੱਲ ਮੈਂ ਡਿਪਟੀ ਕਮਿਸ਼ਨਰ ਕਪੂਰਥਲਾ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਜਿਹੜੇ ਜਿਹੜੇ ਵੀ ਇਫੈਕਟਡ ਜ਼ਿਲ੍ਹੇ ਨੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ